ਇੱਕ ਪਾਸੇ ਸੀਐਮ ਸਾਹਿਬ ਖੁਸ਼ੀ ਮਨਾ ਰਹੇ ਨੇ, ਉਹਨਾਂ ਦੇ ਜ਼ਿਲ੍ਹੇ 'ਚ ਐਡਾ ਵੱਡਾ ਮਾਧਮ ਨੇ ਹਾਹਾਕਾਰ ਮਚਿਆ ਪਿਆ।
ਦੇਖੋ, ਦੱਸ ਤਾਂ ਇਹੀ ਸਕਦੇ ਆ ਕਿ ਉਹ ਜਿਹੜੇ ਖੁਸ਼ੀ ਮਨਾ ਰਹੇ ਇਹੋ ਜਿਹੇ ਮੌਕਿਆਂ ਦੇ ਵਿੱਚ, ਜਿੱਥੋਂ ਮਤਲਬ ਸਭ ਕੁਝ ਉਹਨਾਂ ਦੀ ਨੀਂਹ ਜਿਹੜੀ ਹੈਗੀ ਹੈ ਉਹ ਇਸ ਜ਼ਿਲ੍ਹੇ ਨਾਲ ਜੁੜੀ ਹੋਈ ਹੈ। ਜੋ ਕੁਝ ਬਣਾਇਆ, ਜੋ ਅੱਜ ਜਿੱਥੇ ਉਹ ਅੱਜ ਪਹੁੰਚਿਆ ਹੋਇਆ, ਉਹ ਸੰਗਰੂਰ ਜ਼ਿਲ੍ਹੇ ਦੀ ਦੇਣ ਹੈ, ਠੀਕ ਹੈ। ਸਾਰੇ ਇਕੱਲਾ ਸੀਐਮ ਮਾਨ ਦੀ ਵੀ ਗੱਲ ਕਰ ਲਈਏ, ਤਿੰਨ ਮੰਤਰੀ ਵੀ ਇੱਥੋਂ ਹੈਗੇ ਆ ਤੇ ਬਾਕੀ ਐਮਐਲਏ ਹੈਗੇ, ਕੋਈ ਇੱਕ ਥੋੜ੍ਹਾ ਹੈਗਾ। 9 ਕੰਸਟੀਚੁਐਂਸੀਆਂ ਸੰਗਰੂਰ ਦੀਆਂ, ਕੋਈ ਵੀ ਨਹੀਂ ਆਏਗਾ। ਇਸ ਕਰਕੇ ਸਰਕਾਰਾਂ ਦੇ ਇਹੋ ਜਿਹੇ ਰਵੱਈਏ ਕਦੇ ਵੀ ਨਹੀਂ ਰਹੇ ਸੀਗੇ। ਮੌਤਾਂ ਹੋਈਆਂ ਵੀ ਹੋਣ, ਤੁਹਾਡੇ ਭੰਗੜੇ ਗਿੱਧੇ ਤੇ ਚਲੋ ਚੱਲਦੇ ਰਹਿਣ ਜਿਹੜੇ ਹੈਗੇ, ਤੁਸੀਂ ਘੱਟੋ ਘੱਟ ਇਹਨਾਂ ਦੇ ਮਰਿਆਂ ਤੇ ਤਾਂ ਆ ਜਾਓ।
ਇੱਦਾਂ ਦੇ ਮਾਧਿਅਮ ਦੇ ਉੱਤੇ ਕੋਈ ਟਵੀਟ ਵੀ ਨਹੀਂ ਕਰਦੇ, ਨਹੀਂ ਵਿਰੋਧੀਆਂ ਦਾ ਕੋਈ ਕੰਮ ਹੋਵੇ ਮਿੰਟੋ ਮਿੰਟੀ ਟਵੀਟ ਆਉਂਦਾ।
ਉਹਨਾਂ ਦਾ ਕੱਟੜ ਇਮਾਨਦਾਰ ਬਾਪੂ ਜਿਹੜਾ ਹੈਗਾ ਸੀਗਾ, ਉਹ ਕੱਲ੍ਹ ਦਾ ਤੁਹਾਨੂੰ ਪਤਾ ਹੈ ਈਡੀ ਨੇ ਚੱਕਿਆ ਹੋਇਆ। ਇੱਥੋਂ ਇਹਨਾਂ ਦੇ ਜਿਹੜੇ ਤੇੜ ਦੇ ਨੰਗ ਹੈਗੇ ਸਾਹਮਣੇ ਆ ਰਹੇ ਆ, ਤੇ ਉਹ ਟਵੀਟ ਤਾਂ ਉਹਨਾਂ ਤੇ ਕਰਨਗੇ। ਰੀਲ ਪਾਈ ਹੋਈ ਹੈ ਮੀਤ ਹੇਅਰ ਨੇ, ਤੇ ਉਹਦੇ ਵਿੱਚ ਜਿਹੜਾ ਹੈਗਾ ਗਾਣੇ ਇਹੋ ਜਿਹੇ ਆ, ਜੱਟ ਜਿਹੜਾ ਹੈਗਾ ਖੁੱਤੀਆਂ ਪਾਉਣ ਨੂੰ ਤਿਆਰ ਹੈ ਫਿਰ ਦੁਬਾਰਾ। ਤੇ ਖੁੱਤੀਆਂ ਐਤਕੀ ਐਵੇਂ ਨਹੀਂ ਪੈਣੀਆਂ ਜਿਵੇਂ ਪਹਿਲਾਂ ਪਈਆਂ ਸੀਗੀਆਂ, ਲੋਕ ਜਾਗੇ ਹੋਏ ਆ, ਖੁੱਤੀਆਂ ਐਤਕੀ ਪੁੱਠੀਆਂ ਪੈਣਗੀਆਂ। ਔਰ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਇੱਕ ਪਾਸੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਹਾਹਾਕਾਰ ਮੱਚੀ ਪਈ ਹੈ ਕਿਉਂਕਿ ਮੌਤਾਂ ਦਾ ਸਿਲਸਿਲਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਦੂਜੇ ਪਾਸੇ ਸੀਐਮ ਭਗਵੰਤ ਸਿੰਘ ਮਾਨ ਪਤਾ ਨਹੀਂ ਕਿਸ ਖੁਸ਼ੀ 'ਚ ਗਾਣੇ ਗਾਉਂਦੇ ਨੇ, ਕਿਉਂ ਗਾਣੇ ਗਾਉਂਦੇ ਨੇ। ਸਾਡੇ ਨਾਲ DSP ਸਾਹਿਬ ਖੜ੍ਹੇ ਨੇ। ਸਰ, ਕਿਵੇਂ ਦੇਖਦੇ ਹੋ, ਇੱਕ ਪਾਸੇ ਸੀਐਮ ਸਾਹਿਬ ਖੁਸ਼ੀ ਮਨਾ ਰਹੇ ਨੇ, ਉਹਨਾਂ ਦੇ ਜ਼ਿਲ੍ਹੇ 'ਚ ਐਡਾ ਵੱਡਾ ਮਾਧਮ ਨੇ ਹਾਹਾਕਾਰ ਮਚਿਆ ਪਿਆ?
ਦੇਖੋ, ਦੱਸ ਤਾਂ ਇਹੀ ਸਕਦੇ ਆ ਕਿ ਉਹ ਜਿਹੜੇ ਖੁਸ਼ੀ ਮਨਾ ਰਹੇ ਇਹੋ ਜਿਹੇ ਮੌਕਿਆਂ ਦੇ ਵਿੱਚ, ਜਿੱਥੋਂ ਮਤਲਬ ਸਭ ਕੁਝ ਉਹਨਾਂ ਦੀ ਨੀਂਹ ਜਿਹੜੀ ਹੈਗੀ ਹੈ ਉਹ ਇਸ ਜ਼ਿਲ੍ਹੇ ਨਾਲ ਜੁੜੀ ਹੋਈ ਹੈ। ਜੋ ਕੁਝ ਬਣਾਇਆ, ਜੋ ਅੱਜ ਜਿੱਥੇ ਉਹ ਅੱਜ ਪਹੁੰਚਿਆ ਹੋਇਆ, ਉਹ ਸੰਗਰੂਰ ਜ਼ਿਲ੍ਹੇ ਦੀ ਦੇਣ ਹੈ, ਠੀਕ ਹੈ। ਤਾਂ ਸਾਰੇ ਇਕੱਲਾ ਸੀਐਮ ਮਾਨ ਦੀ ਵੀ ਗੱਲ ਕਰ ਲਈਏ, ਤਿੰਨ ਮੰਤਰੀ ਵੀ ਇੱਥੋਂ ਹੈਗੇ ਆ ਤੇ ਬਾਕੀ ਐਮਐਲਏ ਹੈਗੇ, ਕੋਈ ਇੱਕ ਥੋੜ੍ਹਾ ਹੈਗਾ। 9 ਕੰਸਟੀਚੁਐਂਸੀਆਂ ਸੰਗਰੂਰ ਦੀਆਂ, ਕੋਈ ਵੀ ਨਹੀਂ ਆਏਗਾ। ਇਸ ਕਰਕੇ ਸਰਕਾਰਾਂ ਦੇ ਇਹੋ ਜਿਹੇ ਰਵੱਈਏ ਕਦੇ ਵੀ ਨਹੀਂ ਰਹੇ ਸੀਗੇ। ਆਪਾਂ ਸਰਕਾਰਾਂ ਦੀਆਂ ਪੁਰਾਣੀਆਂ ਦੀਆਂ ਵੀ ਗੱਲਾਂ ਕਰਦੇ ਰਹੇ ਹਾਂ। ਇਹ ਹਰ ਗੱਲ ਜਿਹੜੀ ਹੈਗੀ ਨਵੇਂ ਜਿਹੜੇ ਹੈਗੇ ਪੂਰਨੇ ਪਾਉਣੇ ਸ਼ੁਰੂ ਕੀਤੇ ਹੋਏ ਆ। ਮੌਤਾਂ ਹੋਈਆਂ ਵੀ ਹੋਣ, ਤੁਹਾਡੇ ਭੰਗੜੇ ਗਿੱਧੇ ਤੇ ਚਲੋ ਚੱਲਦੇ ਰਹਿਣ ਜਿਹੜੇ ਹੈਗੇ, ਤੁਸੀਂ ਘੱਟੋ ਘੱਟ ਇਹਨਾਂ ਦੇ ਮਰਿਆਂ ਤੇ ਤਾਂ ਆ ਜਾਓ।
ਸਰ, ਕਿਵੇਂ ਦੇਖਦੇ ਹੋ, ਇੱਕ ਪਾਸੇ ਸੀਐਮ ਕਹਿੰਦੇ ਤੇ ਵੀ ਰੰਗਲਾ ਪੰਜਾਬ ਬਣਾਉਣਾ, ਦੂਜੇ ਪਾਸੇ ਇੱਦਾਂ ਦੇ ਮਾਧਿਅਮ ਦੇ ਉੱਤੇ ਕੋਈ ਟਵੀਟ ਵੀ ਨਹੀਂ ਕਰਦੇ, ਨਹੀਂ ਵਿਰੋਧੀਆਂ ਦਾ ਕੋਈ ਕੰਮ ਹੋਵੇ ਮਿੰਟੋ ਮਿੰਟੀ ਟਵੀਟ ਆਉਂਦੇ ਨੇ।
ਉਹਨਾਂ ਦਾ ਕੱਟੜ ਇਮਾਨਦਾਰ ਬਾਪੂ ਜਿਹੜਾ ਹੈਗਾ ਸੀਗਾ, ਉਹ ਕੱਲ੍ਹ ਦਾ ਤੁਹਾਨੂੰ ਪਤਾ ਹੈ ਈਡੀ ਨੇ ਚੱਕਿਆ ਹੋਇਆ, ਤੇ ਇੱਥੋਂ ਇਹਨਾਂ ਦੇ ਜਿਹੜੇ ਤੇੜ ਦੇ ਨੰਗ ਹੈਗੇ ਸਾਹਮਣੇ ਆ ਰਹੇ ਆ, ਤੇ ਉਹ ਟਵੀਟ ਤਾਂ ਉਹਨਾਂ ਤੇ ਕਰਨਗੇ। ਤੇ ਸਾਡੇ ਵਰਗੇ ਜਿਹੜੇ ਇਹ ਆਮ ਬੰਦੇ ਇੱਥੇ ਲੋਕ ਗਰੀਬ ਮਜ਼ਦੂਰ ਜਿਹੜੇ ਹੈਗੇ ਆ, ਇਹਨਾਂ ਦਾ ਬਾਲੀ ਵਾਰਸ ਤਾਂ ਹਰਪਾਲ ਚੀਮਾ ਨਹੀਂ ਬਣਿਆ, ਜਿਹਦੀ ਭਾਈਚਾਰਕ ਸਾਂਝ ਵੀ ਹੈਗੀ ਇਹਦੇ ਨਾਲ, ਜਿਹਦੇ ਕਰਕੇ ਉਹ ਐਮਐਲਏ ਮੰਤਰੀ ਬਣਿਆ ਫਿਰਦਾ। ਉਹਨੇ ਨਹੀਂ ਸਾਰ ਲਈ ਜੇ ਆ ਕੇ, ਤਾਂ ਭਗਵੰਤ ਮਾਨ ਤਾਂ ਚਲੋ ਫਿਰ ਥੋੜ੍ਹਾ ਪਰਾਂ ਕੰਸਟੀਚੁਐਂਸੀ ਚਲਿਆ ਜਾਂਦਾ, ਹਾਲਾਂਕਿ ਦੋ ਵਾਰ ਦਾ ਉਹ ਐਮਪੀ ਇੱਥੋਂ ਦਾ। ਤੇ ਇਸ ਕਰਕੇ ਜਿਹੜਾ ਹੈਗਾ ਇਹ ਸਾਰੇ ਦਾ ਸਾਰਾ ਬੜਾ ਨਿੰਦਾ ਨਾਲ ਭਰਿਆ ਹੋਇਆ ਨੀਵੇਂਪਣ ਦਾ ਇੱਕ ਨਾ ਬਹੁਤ ਵੱਡਾ ਮੁਜ਼ਾਹਰਾ ਹੈ, ਜਿਹੜਾ ਕਿ ਇਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਲੈ ਕੇ ਬੈਠ ਜਾਣਾ। ਇਲੈਕਸ਼ਨ ਸਿਰ 'ਤੇ ਆਈ ਖੜ੍ਹੀ ਹੈ, ਜਿਹੜੇ ਭੁਲੇਖੇ 'ਚ ਤੁਰੇ ਫਿਰਦੇ ਆ। ਮੈਂ ਸਾਰਿਆਂ ਨਾਲ ਗੱਲਬਾਤ 'ਚ ਅੱਜ ਕਿਹਾ ਕਿ ਅੱਜ ਮੀਤ ਹੇਅਰ ਨੇ ਆਪਣੇ ਜਿਹੜਾ, ਜੇ ਤੁਸੀਂ ਇਹਦੀ ਗੱਲ ਕਰਦੇ ਤੁਸੀਂ ਉਹ ਵੇਖੀ ਨਹੀਂ, ਉਹਨੇ ਇੱਕ ਰੀਲ ਪਾਈ ਹੋਈ ਹੈ ਮੀਤ ਹੇਅਰ ਨੇ, ਤੇ ਉਹਦੇ ਵਿੱਚ ਜਿਹੜਾ ਹੈਗਾ ਗਾਣੇ ਇਹੋ ਜਿਹੇ ਆ, ਜੱਟ ਜਿਹੜਾ ਹੈਗਾ ਖੁੱਤੀਆਂ ਪਾਉਣ ਨੂੰ ਤਿਆਰ ਹੈ ਫਿਰ ਦੁਬਾਰਾ। ਇਹ ਖੁੱਤੀਆਂ ਐਤਕੀ ਐਵੇਂ ਨਹੀਂ ਪੈਣੀਆਂ ਜਿਵੇਂ ਪਹਿਲਾਂ ਪਈਆਂ ਸੀਗੀਆਂ, ਲੋਕ ਜਾਗੇ ਹੋਏ ਆ, ਖੁੱਤੀਆਂ ਐਤਕੀ ਪੁੱਠੀਆਂ ਪੈਣਗੀਆਂ। ਔਰ ਇਹੋ ਜਿਹੇ ਅਫਸੋਸ ਤੇ ਨਾ ਪਹੁੰਚ ਕੇ ਤੇ ਉਸ ਤੋਂ ਬਾਅਦ ਆਪਣੇ ਪੇਜਾਂ ਦੇ ਉੱਪਰ ਇਹੋ ਜਿਹੇ ਗਾਣਿਆਂ ਦੇ ਨਾਲ ਸੰਬੋਧਨ ਹੋਣਾ ਇੱਕ ਬਹੁਤ ਸ਼ਰਮਨਾਕ ਔਰ ਬੇਸ਼ਰਮੀ ਦਾ, ਨੀਵੇਂਪਣ ਦਾ ਜਿਹੜਾ ਹੈ ਬਹੁਤ ਵੱਡਾ ਮੁਜ਼ਾਹਰਾ ਹੈ।
Sekhon ਸਾਹਿਬ, ਤੁਸੀਂ ਸਿਸਟਮ ਦੇ ਵਿੱਚ ਰਹੇ ਹੋ, ਕੀ ਲੱਗਦਾ ਬਿਨਾਂ ਮਿਲੀ ਭੁਗਤ ਤੋਂ ਐਡਾ ਵੱਡਾ ਕਾਰੋਬਾਰ ਚੱਲ ਸਕਦਾ?
ਨਹੀਂ, ਉਹ ਤਾਂ ਕਲੀਅਰ ਹੀ ਹੈ। ਕੋਈ ਜੇ ਇਹੀ ਹਰਪਾਲ ਚੀਮਾ ਜਦੋਂ ਲੋਕ ਸਭਾ ਆਪਣੇ ਵਿਧਾਨ ਸਭਾ ਦਾ ਲੀਡਰ ਆਪੋਜੀਸ਼ਨ ਸੀਗਾ, ਉਦੋਂ ਤਰਨ ਤਾਰਨ ਦੇ ਵਿੱਚ 300 ਮੌਤਾਂ ਹੋਈਆਂ ਸੀਗੀਆਂ ਤੇ ਉਦੋਂ ਇਹਦੇ ਤੇ ਕੋਈ ਕਾਰਵਾਈ ਠੀਕ ਤਰੀਕੇ ਨਾਲ ਕਰ ਲਈ ਜਾਂਦੀ, ਉਹ ਜੋ ਇਹਨਾਂ ਹਾਲਾਤਾਂ ਨੂੰ ਠੀਕ ਤਰ੍ਹਾਂ ਨਜਿੱਠ ਲਿਆ ਜਾਂਦਾ ਤਾਂ ਫਿਰ ਅੱਜ ਇਹੋ ਜਿਹੇ ਹਾਲਾਤ ਨਹੀਂ ਬਣਨੇ ਸੀਗੇ। ਇੱਥੇ ਅੱਜ ਦੀ ਇਕੱਲੀ ਇਹਨੂੰ ਗੱਲ ਛੱਡੀਏ, ਆਸੇ-ਪਾਸੇ ਪਿੰਡਾਂ 'ਚ ਹੋਰ ਵੀ ਮੌਤਾਂ ਹੋਈਆਂ। ਜਦੋਂ ਅਸੀਂ ਇਸ ਵਰਤਾਰੇ ਨੂੰ ਨੱਪ ਦੇਣਾ, ਈਡੀ ਦੀ ਜਿਹੜੀ ਰਿਪੋਰਟ ਉਦੋਂ ਬਣੀ ਸੀਗੀ, ਉਹਦੇ ਵਿੱਚ ਨਾਮ ਸੀ ਕਾਂਗਰਸ ਦੇ ਐਮਐਲਏਆਂ ਦੇ, ਇਹ ਬੜੇ ਉਦੋਂ ਰੌਲੇ ਪਾਉਂਦੇ ਸੀਗੇ, ਮੁੜ ਕੇ ਚੁੱਪ ਕਰ ਗਏ। ਉਦੋਂ ਚੁੱਪ ਤਾਂ ਕੀਤੇ ਸੀ, ਹੁਣ ਤਾਂ ਤੁਹਾਡੀ ਸਰਕਾਰ ਹੈ। ਤੁਸੀਂ ਜੇ ਉਹ ਇਨਸਾਫ ਦਿੱਤਾ ਹੁੰਦਾ, ਜੇ 300 ਲੋਕਾਂ ਨੂੰ ਇਨਸਾਫ ਮਿਲਿਆ ਤਾਂ ਅੱਜ ਆਹ ਨੌਬਤ ਨਹੀਂ ਆਉਣੀ ਸੀ। ਔਰ ਮੈਂ ਆਪਣੀ ਗੱਲ ਪੂਰੀ ਕਹਾਂ ਕਿ ਅੱਜ ਫਿਰ ਦੁਬਾਰਾ ਇਹ ਮੰਦਭਾਗਾ ਦਿਨ ਚੜ੍ਹ ਕੇ ਇਹ ਮੌਤਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਕੱਲ੍ਹ 5 ਸੀ, ਅੱਜ 15 ਹੋ ਗਈਆਂ।
ਸਰ, ਹੁਣ ਅਸੀਂ ਹਸਪੀਟਲ ਚੋਂ ਆਏ ਹਾਂ, ਇੱਕ ਬੰਦਾ ਉੱਥੋਂ ਹਸਪੀਟਲ ਚੋਂ ਵਗ ਜਾਂਦਾ ਪਰ ਡਾਕਟਰਾਂ ਦੀ ਲਿਸਟ 'ਚ ਉਹਦਾ ਨਾਮ ਉੱਦਾਂ ਹੀ ਹੁੰਦਾ, ਬਾਅਦ 'ਚ ਡਾਕਟਰ ਉਹਨੂੰ ਰੈਫਰ ਸ਼ੋਅ ਕਰ ਦਿੰਦੇ ਨੇ, ਪਰ ਉਹ 3 ਘੰਟੇ ਕਿਸੇ ਕੋਈ ਡੈੱਡ ਬੋਡੀ ਚੱਕਣ ਨਹੀਂ ਆਇਆ। ਐਸਐਮਓ ਨੇ ਫੋਨ ਤੱਕ ਨਹੀਂ ਪੱਤਰਕਾਰਾਂ ਦੇ ਚੱਕਣੇ ਮਨਾਫ ਸਾਹਿਬਾਂ ਦੇ, ਜੋ ਡੀਸੀ ਸਾਹਿਬ ਨੂੰ ਫੋਨ ਕਰਿਆ ਤਾਂ 3 ਘੰਟਿਆਂ ਬਾਅਦ ਲਾਸ਼ ਚੱਕੀ, ਜਿਹੜੀ ਕਿ ਆਕੜੀ ਪਈ ਸੀ।
ਜੇ ਇਹਨਾਂ ਨੂੰ ਕੋਈ ਥੋੜ੍ਹੀ ਬਹੁਤ ਕੋਈ ਹੋਵੇ, ਮਾੜੀ ਮੋਟੀ ਜ਼ਿੰਮੇਵਾਰੀ ਦੀ ਗੱਲ ਹੋਵੇ ਤਾਂ ਫਿਰ ਹੀ ਹੈ ਨਾ। ਜ਼ਿੰਮੇਵਾਰੀ ਇਹਨਾਂ ਉਹਨਾਂ ਲੋਕਾਂ ਨੂੰ ਮਿਲ ਗਈਆਂ ਜਿਹੜੇ ਇਸ ਯੋਗ ਨਹੀਂ ਸੀਗੇ, ਤੇ ਨਾਲ ਪੰਜਾਬ ਦੇ ਲੋਕਾਂ ਨੂੰ ਪਤਾ ਸੀਗਾ ਵੀ ਇੰਨੇ ਇਹ ਗੈਰ ਜ਼ਿੰਮੇਵਾਰ ਜਾਂ ਇੰਨੇ ਨਖਿੱਧ ਜਾਂ ਨਿਕੰਮੇ ਸਾਬਤ ਹੋਣਗੇ। ਤੇ ਜਿਹੜੀਆਂ ਬੇਸਿਕ ਗੱਲਾਂ ਹੈਗੀਆਂ ਉਹਦੇ ਵਾਸਤੇ ਵੀ ਜੇ ਪੰਜਾਬ ਦੇ ਲੋਕਾਂ ਨੂੰ ਅੱਜ ਜਿਹੜਾ ਕੋਈ ਹਰ ਗੱਲ ਤੇ ਪਿੱਛੇ ਸੜਕ ਤੇ ਆਉਣਾ, ਪਰ ਔਰ ਪੰਜਾਬ ਦੇ ਲੋਕਾਂ ਨੂੰ ਨਹੀਂ, ਸੰਗਰੂਰ ਦੇ ਲੋਕਾਂ ਨੂੰ, ਜਿਨ੍ਹਾਂ ਨੇ ਕਿ ਐਡੇ ਵੱਡੇ ਫਤਵਿਆਂ ਦੇ ਨਾਲ ਇਹਨਾਂ ਨੂੰ ਬਿਲਕੁਲ ਫਰਸ਼ ਤੋਂ ਚੱਕ ਕੇ ਅਰਸ਼ ਤੇ ਪਹੁੰਚਾਇਆ ਹੋਵੇ, ਤੇ ਅੱਜ ਲੋਕ ਇਨਸਾਫ ਲੈਣ ਵਾਸਤੇ ਆ ਮਾਵਾਂ ਭੈਣਾਂ ਧੀਆਂ ਬੈਠੀਆਂ, ਗਰੀਬ ਲੋਕ ਬੈਠੇ ਆ, ਠੀਕ ਹੈ, ਲਾਸ਼ਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਤੁਹਾਡੇ ਘਰੇ ਜਿਹੜੇ ਗਾਣੇ ਗਾਏ ਜਾ ਰਹੇ ਆ, ਕਿਤੇ ਤੁਹਾਡੀਆਂ ਰੀਲਾਂ ਚੱਲ ਰਹੀਆਂ, ਕਿਤੇ ਤੁਸੀਂ ਜਿਹੜਾ ਇਸ ਜਿਹੜਾ ਟ੍ਰੈਜਡੀ ਦਾ ਇੱਕ ਰੀਜ਼ਨ ਇੱਕ ਬਠਿੰਡਾ ਦੀ ਡਿਸਟਿਲਰੀ ਵੱਲ ਨੂੰ ਵੀ ਜਾਂਦਾ, ਉਸ ਪਾਸੇ ਪੁਲਿਸ ਤਾਂ ਤੁਰਨ ਨੂੰ ਤਿਆਰ ਨਹੀਂ ਹੈਗੀ, ਤੇ ਉਹਦਾ ਮਾਲਕ ਜਿਹੜਾ ਹੈਗਾ ਉਹਦਾ ਗੈਸਟ ਸੀਗਾ ਕੱਲ੍ਹ ਇਹ ਬਠਿੰਡੇ। ਤੇ ਇਹ ਬਹੁਤ ਚੀਜ਼ਾਂ ਜਿਹੜੀਆਂ ਹੈਗੀਆਂ ਪੁਲਿਸ ਰਾਹੀਂ ਹੈਗੀ ਹੈ, ਉਹਨੂੰ ਨੱਪਣ ਦੀ ਕੋਸ਼ਿਸ਼ ਕਰ ਰਹੀ ਹੈ, ਨਾ ਕਿਸੇ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹ ਫਿਕਸ ਕਰਨ ਨੂੰ ਤਿਆਰ ਹੈ ਵੀ ਇਹ ਜਿਹੜਾ ਸਭ ਕੁਝ ਹੋਇਆ ਆਫਟਰ ਆਲ ਜਿਹੜਾ ਪ੍ਰਸ਼ਾਸਨ ਮੌਜੂਦਾ ਕੰਮ ਕਰ ਰਿਹਾ ਉਹਦੀ ਜ਼ਿੰਮੇਵਾਰੀ ਨਹੀਂ ਬਣਦੀ। ਸਾਨੂੰ ਤਾਂ ਬਹੁਤ ਵਾਰੀ ਜਦੋਂ ਇਹੋ ਜਿਹੀ ਘਟਨਾਵਾਂ ਹੁੰਦੀਆਂ ਸੀ, ਬੜੀਆਂ ਬੜੀਆਂ ਬਦਲੀਆਂ ਹੋ ਜਾਂਦੀਆਂ ਸੀ, ਕੋਈ ਹੋਰ ਸਸਪੈਂਸ਼ਨਾਂ ਹੋ ਜਾਂਦੀਆਂ ਸੀ, ਜਿਹੜੇ ਜ਼ਿੰਮੇਵਾਰ ਬੰਦੇ ਹੁੰਦੇ ਸੀ। ਅਸੀਂ ਅਗਲਿਆਂ ਨੂੰ ਫੜ ਰਹੇ ਹਾਂ ਤੇ ਪਹਿਲਾਂ ਜਿਹੜੀ ਉਹ ਨੈਗਲੀਜੈਂਸੀ ਹੋਈ ਆ ਉਹਦੇ ਪਾਰਟ ਤੇ ਵੀ ਵੇਖਣਾ ਬਣਦਾ, ਪਿੱਛੇ ਵੀ ਇਹਦੀ ਤਫਤੀਸ਼ ਕਰਨੀ ਬਣਦੀ ਹੈ। ਹੁਣ ਤੱਕ ਕਦੇ ਕੇਸ ਦਾ ਜਿਹੜਾ ਪਿੱਛੇ ਨਹੀਂ ਕੋਈ ਗਿਆ, ਅਗਲਿਆਂ ਦੀ ਪੈਰਵਾਈ ਕਰਕੇ ਛੁਡਾ ਲਏ ਜਾਂਦੇ, ਕੋਰਟਾਂ ਦੇ ਵਿੱਚ ਇਨਸਾਫ ਤੁਹਾਨੂੰ ਪਤਾ ਮੁੱਲ ਮਿਲਦੇ ਆ। ਸੋ ਇਸ ਕਰਕੇ ਜੇ ਕਿਸੇ ਨੂੰ ਕੋਈ ਸਜ਼ਾ ਹੋਊਗੀ ਇਹੋ ਜਿਹੇ ਕੰਮਾਂ 'ਚ ਤਾਂ ਹੀ ਕੋਈ ਸੋਚੂਗਾ। ਤੋ ਜੋ ਬਿਲਕੁਲ ਹਾਲਾਤ ਜਿਹੜੇ ਹੁਣ ਹੋਏ ਆ, ਹੁਣ ਤੱਕ ਦਾ ਪੰਜਾਬ ਦਾ ਸਭ ਤੋਂ ਮੰਦਭਾਗਾ ਸਮਾਂ ਚੱਲ ਰਿਹਾ। ਦੋਨਾਂ ਪਾਰਟੀਆਂ ਨੇ ਬੇਸ਼ੱਕ ਬਹੁਤ ਵੱਡਾ ਨੁਕਸਾਨ ਪਹਿਲਾਂ ਹੀ ਕੀਤਾ ਹੋਇਆ, ਪਰ ਰਹਿੰਦੀ ਖੁੰਦੀ ਕਸਰ ਜਿਹੜੀ ਹੈਗੀ ਹੈ ਪੂਰੀ ਕਰਨ ਲੱਗੇ ਹੋਏ ਆ ਤੇ ਪੰਜਾਬ ਦੇ ਲੋਕ ਇਸ ਚੀਜ਼ ਨੂੰ ਨਫ਼ਰਤ ਭਰੀ ਨਿਗਾਹ ਨਾਲ ਵੇਖ ਰਹੇ।
ਸਰ, ਕਿਵੇਂ ਦੇਖਦੇ ਹੋ ਜਦੋਂ ਤੁਸੀਂ ਰਹੇ ਹੋ ਮਹਿਕਮੇ ਦੇ ਵਿੱਚ, ਇਹੋ ਜਿਹੀ ਕੋਈ ਘਟਨਾ ਵਾਪਰ ਜਾਂਦੀ, ਬਦਲੀ ਤੁਰੰਤ ਹੋ ਜਾਂਦੀ, ਪਰ ਹੁਣ ਇਹ ਕਮੇਟੀ ਦਾ ਚੇਅਰਮੈਨ, ਉਸ ਦਾ ਐਸਡੀਐਮ, ਉਸ ਦਾ ਤਹਿਸੀਲਦਾਰ, ਉੱਥੋਂ ਦਾ SHO, ਕੀ ਉਹ ਇਨਸਾਫ ਮਿਲ ਸਕੂਗਾ ਜਿਹੜੀ ਇਹਨਾਂ ਨੇ ਕਮੇਟੀ ਬਣਾਈ?
ਨਹੀਂ, ਇਸ ਤੋਂ ਤਾਂ ਦੂਰ ਦੀ ਗੱਲ ਹੈ। ਇਹ ਜਿਹੜਾ ਪ੍ਰਸ਼ਾਸਨ ਹੈ, ਇਹਦੇ ਵਿੱਚ ਜਾਂ ਕੋਈ ਬਹੁਤਾ ਵੱਡਾ ਨਹੀਂ ਹੁੰਦਾ। ਜਿਹੜਾ ਸਿਸਟਮ ਚੱਲ ਰਿਹਾ ਉਹਦੇ ਪਿੱਛੇ ਜਿਹੜਾ ਪੋਲੀਟੀਕਲ ਪੈਟਰਨ ਤੋਂ ਬਿਨਾਂ ਚੀਜ਼ਾਂ ਚੱਲਦੀਆਂ ਹੀ ਨਹੀਂ। ਜਦੋਂ ਉਹਦੇ ਬੈਨੀਫੀਸ਼ੀਅਰੀ ਜਿਹੜੇ ਹੈਗੇ ਆ ਉਹ ਪੋਲਿਟਿਕਸ ਕਰਨ ਵਾਲੇ ਆ, ਤੁਹਾਡੇ ਮੰਤਰੀ ਆ, ਤੁਹਾਡੇ ਐਮਐਲਏ ਆ, ਇਹ ਜਿਹੜੀ ਸ਼ਰਾਬ ਨਜਾਇਜ਼ ਵਿਕ ਰਹੀ ਹੈ, ਇਹ ਇਕੱਲੀ ਪੁਲਿਸ ਦਾ ਇਹ 'ਚ ਹਿੱਸਾ ਹੈਗਾ? ਪੁਲਿਸ ਨੂੰ ਤਾਂ ਕਈ ਵਾਰੀ ਮੈਨੂੰ ਪਤਾ ਜਿਹੜੇ ਹਾਲਾਤ ਹੁੰਦੇ ਆ, ਦੋਨੋਂ ਪਾਸਿਓਂ ਮਾਰ ਪੈਂਦੀ ਹੈ। ਉਧਰੋਂ ਇਹ ਪੋਲੀਟੀਕਲ ਬੰਦੇ ਲੁੱਟਦੇ ਆ ਇਹਨਾਂ ਨੂੰ ਨੌਕਰੀਆਂ ਕੁਰਸੀਆਂ ਦੇਣ ਵਾਸਤੇ, ਉਧਰੋਂ ਜਿਹੜਾ ਜਿਸ ਤਰ੍ਹਾਂ ਦਾ ਵੀ ਅਨਸਰ ਮਾੜਾ ਹੁੰਦਾ, ਉਹ ਵੀ ਪੁਲਿਸ ਦੇ ਉੱਤੇ ਸਵਾਰੀ ਕਰਦਾ, ਕਿਉਂਕਿ ਉਹਨਾਂ ਨੂੰ ਸ਼ਹਿ ਹੁੰਦੀ ਹੈ। ਦੋਨਾਂ ਪਾਸੇ ਪੈਸੇ ਖਾਧੇ ਹੁੰਦੇ ਆ। ਇਸ ਕਰਕੇ ਬਹੁਤ ਪੁਲਿਸ ਜਿਹੜੀ ਹੈਗੀ ਹੈ ਬੜੇ ਸਟ੍ਰੈਸ ਵਿੱਚ ਕੰਮ ਕਰ ਰਹੀ ਹੈ, ਇਹ 'ਚ ਕੋਈ ਸ਼ੱਕ ਹੀ ਨਹੀਂ, ਕਿਉਂਕਿ ਸਿਸਟਮ ਬਦਲੇ ਹੀ ਨਹੀਂ। ਜਿੰਨਾ ਚਿਰ ਸਿਸਟਮ ਨਾ ਬਦਲ ਕੇ ਚੰਗੇ ਬੰਦੇ ਨਾ ਹੋਣ, ਇਮਾਨਦਾਰ ਬੰਦੇ ਨਾ ਹੋਣ, ਤੇ ਕਿਵੇਂ ਪ੍ਰਸ਼ਾਸਨ ਨੂੰ ਜਿਹੜਾ ਕੋਈ ਠੀਕ ਕੰਮ ਕਰਨ ਦਾ ਮੌਕਾ ਮਿਲੂਗਾ? ਤੇ ਇਹਦੇ ਪਿੱਛੇ ਤਾਂ ਸਾਰੇ ਦਾ ਸਾਰਾ ਜਿਹੜਾ ਢਾਂਚਾ ਜਿਹੜਾ ਜਰਜਰ ਹੋਇਆ ਹੋਇਆ ਸੀਗਾ, ਉਹਨੂੰ ਹੋਰ ਮਤਲਬ ਲੱਗੇ ਹੋਏ ਕਰਨ। ਉਹਦਾ ਇੱਕ ਫਾਇਦਾ ਹੈਗਾ ਕਿ ਜਿਵੇਂ ਜਿਵੇਂ ਹਾਲਾਤ ਬਣੇ ਆ, ਲੋਕਾਂ ਨੇ ਅੱਗੇ ਵੋਟਾਂ ਪਾਈਆਂ, 92 ਜਿਤਾਏ ਸੀਗੇ, ਤੇ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ ਸੀ ਨਾ। ਹੁਣ ਤਾਂ ਸਾਰੇ ਦੇ ਸਾਰੇ ਜਿਹੜੇ ਹੈਗੇ ਇੱਕ ਪਾਸੇ ਖੜੇ ਹੋ ਗਏ। ਆਉਣ ਵਾਲਾ ਸਮਾਂ ਜਿਹੜਾ ਇੱਕ ਹੋਰ ਵੱਡੇ ਬਦਲ ਦੀ ਜਿਹੜੀ ਹੈਗੀ ਹੈ ਉਡੀਕ ਕਰ ਰਿਹਾ, ਜਿਹਦਾ ਸੈਂਪਲ ਆਪਾਂ ਨੂੰ ਆ ਹੁਣ 2 ਮਹੀਨਿਆਂ ਬਾਅਦ ਵੇਖਣ ਨੂੰ ਮਿਲ ਜਾਊਗਾ। ਤੇ ਅਗਾਂਹ ਜਿਹੜੀ ਬਿਲਡਿੰਗ ਖੜੀ ਹੋਣੀ ਉਹਦੇ ਵਾਸਤੇ 3 ਸਾਲ ਲੱਗਣੇ ਆ ਜੇ, ਪਰ ਇਹਦਾ ਇੱਕ ਜਿਹੜੀ ਨੀਂਹ ਜਿਹੜੀ ਰੱਖੀ ਜਾਣੀ ਹੈ ਉਹ ਇਸ ਇਲੈਕਸ਼ਨ ਤੋਂ ਰੱਖੀ ਜਾਣੀ ਹੈ।
ਨੀਂਹ ਜਿਹੜੀ ਰੱਖੀ ਜਾਣੀ ਆ ਉਹ 2024 ਦੀਆਂ ਇਲੈਕਸ਼ਨਾਂ ਦੇ ਵਿੱਚ ਤੈਅ ਹੋ ਜਾਊਗਾ। ਇਹ ਸਨ DSP Sekhon ਸਾਹਿਬ, ਜਿਹੜੇ ਕਿ ਅੱਜ ਸਵੇਰ ਤੋਂ ਉਰੇ ਸੰਗਰੂਰ ਦੀਆਂ ਫਿਜ਼ਾਂ ਦੇ ਵਿੱਚ, ਸੰਗਰੂਰ ਦੀ ਧਰਨੇ ਦੇ ਵਿੱਚ ਆਪਣਾ ਕੀਮਤੀ ਸਮਾਂ ਉਰੇ ਦੇ ਰਹੇ ਨੇ ਲੋਕਾਂ ਨੂੰ, ਲੋਕਾਂ ਦੀ ਗੱਲ ਸੁਣ ਰਹੇ ਨੇ, ਕਿਉਂਕਿ ਬੜਾ ਨੇੜਿਓਂ ਸਿਸਟਮ ਦੇ ਵਿੱਚ ਵਿਚਰੇ ਨੇ ਅਤੇ ਸਿਸਟਮ ਨੂੰ ਨੇੜਿਓਂ ਦੇਖਦੇ ਨੇ। ਇਹਨਾਂ ਨੂੰ ਪਤਾ ਸਿਸਟਮ ਕਿਵੇਂ ਚੱਲਦੇ ਨੇ ਤੇ ਕਿਵੇਂ ਉਹ ਲੀਡਰ ਚਲਾਉਂਦੇ ਨੇ ਸਿਸਟਮ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D5 channel Punjabi. Iqbal Singh Phagguwala, Sangrur.
ਜੀ, ਹੋ ਸਕਦਾ ਵੀ ਹੋਲੀ ਦੇ ਤਿਉਹਾਰ ਦੇ ਉੱਤੇ ਕੁੜੀਆਂ ਜਾਂ ਮੁੰਡੇ ਨੱਚ ਨੁੱਚ ਵੀ ਲੈਣ ਇਹਦੇ ਉੱਤੇ ਤੇ, ਪਰ ਅਜੇ ਤੱਕ ਦਿਮਾਗ ਦੇ ਵਿੱਚ ਕੋਈ ਗੱਲ ਆਈ ਨਹੀਂ ਹੈ। ਕਿਸਾਨਾਂ ਨੇ ਮੁੱਦਾ ਚੁੱਕਿਆ ਹੈ, ਅਸੀਂ ਵੀ ਮੁੱਦਾ ਚੁੱਕ ਦਿੱਤਾ ਹੈ ਤੇ ਬਾਕੀ ਮਰਜ਼ੀ ਆ ਭਾਈ ਜਿਹਨੇ ਵਿਰੋਧ ਕਰਨਾ ਜਾਂ ਕਿਵੇਂ ਕਰਨਾ, ਜਿਹਦੇ ਮਨ ਨੂੰ ਠੇਸ ਪਹੁੰਚੇ ਉਹ ਜ਼ਰੂਰ ਵਿਰੋਧ ਕਰੂਗਾ। ਅੱਗੇ ਤਾਂ ਸਰ ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਹੈ ਸਾਡੇ ਦਰਸ਼ਕਾਂ ਦਾ, ਕਾਲਰਸ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ, ਪ੍ਰੋਗਰਾਮ ਦੇਖਿਆ, ਸੁਣਿਆ, ਕਾਲ ਕੀਤੀ, ਕਮੈਂਟ ਕੀਤੇ, ਸੁਝਾਅ ਦਿੱਤੇ। ਕੱਲ ਵੀ ਇਸੇ ਤਰ੍ਹਾਂ ਇਸੇ ਪ੍ਰੋਗਰਾਮ 'ਚ ਇਸੇ ਵੇਲੇ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।